ਦੱਖਣੀ ਅਫਰੀਕਾ ਦੀ ਇੱਕ ਔਰਤ ਨੇ ਇੱਕ ਛੋਟਾ ਜਿਹਾ ਸੱਪ ਪਾਲਤੂ ਵਜੋਂ ਆਪਣੇ ਘਰ ਲੈ ਆਈ। ਉਹ ਸੱਪ ਦੇ ਨਾਲ ਬਹੁਤ ਪਿਆਰ ਕਰਦੀ ਸੀ। ਉਸ ਦੇ ਲਈ ਵਧੀਆ ਖਾਣ-ਪੀਣ ਦੀ ਚਿੰਤਾ ਕਰਦੀ, ਪਿਆਰ ਨਾਲ ਉਸ ਨੂੰ ਪਾਲਦੀ ਤੇ ਹਮੇਸ਼ਾ ਆਪਣੇ ਕੋਲ ਰੱਖਦੀ। ਸਮਾਂ ਲੰਘਦਾ ਗਿਆ, ਸੱਪ ਵੱਡਾ ਹੋਣ ਲੱਗ ਪਿਆ। ਹੁਣ ਉਹ ਇੱਕ ਅਜਗਰ ਬਣ ਗਿਆ ਸੀ। ਫਿਰ ਵੀ ਔਰਤ ਦੇ ਨਾਲ ਉਸ ਦਾ ਰਿਸ਼ਤਾ ਬੜਾ ਨੇੜਲਾ ਲੱਗਦਾ ਸੀ। ਉਹ ਸੱਪ ਵੀ ਇਸ ਤਰ੍ਹਾਂ ਰਲ-ਮਿਲ ਕੇ ਰਹਿੰਦਾ ਜਿਵੇਂ ਉਹਨਾਂ ਦੇ ਵਿਚਕਾਰ ਕੋਈ ਰੂਹਾਨੀ ਨਾਤਾ ਹੋਵੇ। ਪਰ ਇੱਕ ਦਿਨ ਅਚਾਨਕ ਇੱਕ ਅਜੀਬ ਗੱਲ ਹੋਈ। ਸੱਪ ਨੇ ਖਾਣਾ ਛੱਡ ਦਿੱਤਾ। ਜੋ ਕੁਝ ਵੀ ਔਰਤ ਉਸ ਨੂੰ ਖਾਣ ਲਈ ਦਿੰਦੀ, ਉਹ ਸੱਪ ਨਕਾਰ ਦਿੰਦਾ। ਉਹ ਭੁੱਖਾ ਰਹਿਣ ਲੱਗ ਪਿਆ। ਪਰ ਇੱਕ ਹੋਰ ਗੱਲ ਵੀ ਵਧਣ ਲੱਗੀ। ਸੱਪ ਰੋਜ਼ ਔਰਤ ਦੇ ਸਰੀਰ ਦੁਆਲੇ ਲੰਮੇ-ਲੰਮੇ ਕੁੰਡਲ ਪਾ ਕੇ ਲੇਟ ਜਾਂਦਾ। ਔਰਤ ਪਹਿਲਾਂ ਤਾਂ ਇਹਨੂੰ ਪਿਆਰ ਦਾ ਇਜ਼ਹਾਰ ਸਮਝੀ, ਪਰ ਜਦ ਸੱਪ ਨੇ ਕਈ ਦਿਨ ਭੁੱਖਾ ਰਹਿਣ ਦੇ ਬਾਵਜੂਦ ਵੀ ਕੁਝ ਨਹੀਂ ਖਾਧਾ ਤਾਂ ਉਹ ਚਿੰਤਤ ਹੋ ਗਈ। ਆਖਰ ਉਹ ਉਸ ਨੂੰ ਜਾਨਵਰਾਂ ਦੇ ਹਸਪਤਾਲ ਲੈ ਗਈ। ਜਦ ਡਾਕਟਰ ਨੇ ਜਾਂਚ ਕੀਤੀ ਤਾਂ ਜੋ ਕੁਝ ਉਸ ਨੇ ਕਿਹਾ, ਉਹ ਸੁਣ ਕੇ ਔਰਤ ਦੀ ਰੂਹ ਕੰਬ ਗਈ। ਡਾਕਟਰ ਨੇ ਕਿਹਾ, "ਇਹ ਸੱਪ ਭੁੱਖਾ ਨਹੀਂ, ਇਹ ਤੁਹਾਨੂੰ ਖਾਣ ਦੀ ਤਿਆਰੀ ਕਰ ਰਿਹਾ ਸੀ। ਇਹ ਆਪਣੇ ਆਪ ਨੂੰ ਭੁੱਖਾ ਰੱਖ ਕੇ ਤੁਹਾਡੇ ਆਕਾਰ ਨੂੰ ਮਾਪ ਰਿਹਾ ਸੀ ਤੇ ਤੁਹਾਡੇ ਦੁਆਲੇ ਆਪਣਾ ਜ਼ਹਿਰੀਲਾ ਜਾਲ ਫੈਲਾ ਰਿਹਾ ਸੀ, ਤਾਂ ਜੋ ਜਦ ਸਮਾਂ ਆਵੇ ਤੁਹਾਨੂੰ ਪਚਾ ਸਕੇ।" ਇਹ ਸੁਣ ਕੇ ਔਰਤ ਨੇ ਤੁਰੰਤ ਫੈਸਲਾ ਲਿਆ ਅਤੇ ਉਸ ਸੱਪ ਨੂੰ ਗੋਲੀ ਮਾਰ ਦਿੱਤੀ। ਕਹਾਣੀ ਦੀ ਸਿੱਖਿਆ: ਕਈ ਵਾਰ ਸਾਡੀ ਜ਼ਿੰਦਗੀ ਵਿੱਚ ਵੀ ਅਜਿਹੇ ਸੱਪ ਆ ਜਾਂਦੇ ਹਨ ਜੋ ਸਾਡੇ ਨਾਲ ਨੇੜੇ ਰਹਿੰਦੇ ਹਨ, ਮਿੱਠਾ ਬੋਲਦੇ ਹਨ, ਪਿਆਰ ਦਾ ਨਾਟਕ ਕਰਦੇ ਹਨ, ਪਰ ਅੰਦਰੋਂ ਸਾਨੂੰ ਨੁਕਸਾਨ ਪਹੁੰਚਾਉਣ ਦੀ ਤਿਆਰੀ ਕਰ ਰਹੇ ਹੁੰਦੇ ਹਨ। ਸਾਵਧਾਨ ਰਹੋ, ਸਤਰਕ ਰਹੋ, ਖੁਸ਼ ਰਹੋ।